ਤੇ ਵਡਭਾਗੇ ਬਣੇ ਹੋ। ਅੱਜ ਮੀਰੀ ਅਤੇ ਪੀਰੀ ਦੇ ਮਾਲਕ ਛੇਵੇਂ ਨਾਨਕ, ਦਲ ਭੰਜਨ ਗੁਰ ਸੂਰਮਾ, ਬੜ ਜੋਧਾ ਬਹੁ ਪਰਉਪਕਾਰੀ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਹੈ। ਸਭ ਤੋਂ ਪਹਿਲਾਂ ਸਾਰੀਆਂ ਸੰਗਤਾਂ ਨੂੰ ਸਤਿਗੁਰਾਂ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਲੰਗਰ ਤਿਆਰ ਕਰਕੇ ਬੀੜ ਸਾਹਿਬ ਲੈ ਕੇ ਗਏ। ਬੀੜ ਸਾਹਿਬ ਕਿਉਂ ਸ਼ਬਦ ਵਰਤਦੇ ਆ ਜੀ? ਬੀੜ ਕਹਿੰਦੇ ਨੇ ਜੰਗਲ ਨੂੰ। ਤੇ ਬਾਬਾ ਬੁੱਢਾ ਸਾਹਿਬ ਜੀ ਉਸ ਵੇਲੇ ਜੰਗਲ ਵਿੱਚ ਰਿਹਾ ਕਰਦੇ ਸੀ। ਜੰਗਲ ਵਿੱਚ ਡੇਰਾ ਲਾਇਆ ਬਾਬਾ ਬੁੱਢਾ ਸਾਹਿਬ ਜੀ ਨੇ, ਜੰਗਲ ਵਿੱਚ ਬੈਠੇ। ਤੇ ਜਦੋਂ ਮਾਤਾ ਗੰਗਾ ਜੀ ਨੰਗੇ ਪੈਰੀਂ ਲੰਗਰ ਲੈ ਕੇ ਗਏ ਨਾ, ਅੱਗੇ ਬਾਬਾ ਬੁੱਢਾ ਸਾਹਿਬ ਜੀ ਖੇਤਾਂ ਵਿੱਚ ਕੰਮ ਕਰਦੇ ਪਏ ਸਨ। ਦੌੜ ਕੇ ਆਏ, ਆਣ ਕੇ ਕਹਿੰਦੇ, "ਮਾਂ, ਮੈਨੂੰ ਬੜੀ ਭੁੱਖ ਲੱਗੀ ਸੀ, ਮੈਂ ਉਡੀਕਦਾ ਪਿਆ ਸੀ, ਮੇਰੀ ਮਾਂ ਪ੍ਰਸ਼ਾਦਾ ਲੈ ਕੇ ਆ ਗਈ ਆ।" ਕਹਿੰਦੇ ਨੇ ਮਾਤਾ ਗੰਗਾ ਜੀ ਨੇ ਪ੍ਰਸ਼ਾਦਾ ਰੱਖਿਆ, ਬਾਬਾ ਬੁੱਢਾ ਸਾਹਿਬ ਜੀ ਨੇ ਚੌਂਕੜਾ ਮਾਰਿਆ। ਮਾਤਾ ਜੀ ਨੇ ਪ੍ਰਸ਼ਾਦੇ ਜੋ ਲਿਆਂਦੇ ਸਨ, ਬਾਬਾ ਬੁੱਢਾ ਸਾਹਿਬ ਜੀ ਨੂੰ ਪਰੋਸੇ, ਮਿੱਛੇ ਪ੍ਰਸ਼ਾਦੇ, ਲੱਸੀ, ਗੰਢਾ। ਤੇ ਕਹਿੰਦੇ ਨੇ ਉੱਥੇ ਬਾਬਾ ਜੀ ਕਹਿੰਦੇ ਨੇ, ਗੁਰੂ ਅਰਜਨ ਦੇਵ ਜੀ ਤਾਂ ਸਭ ਕੁਝ ਆਪ ਕਰਨ ਦੇ ਸਮਰੱਥ ਨੇ, ਬਸ ਇਸ ਬੁੱਢੇ ਨੂੰ ਵਡਿਆਈਆਂ ਦੇ ਰਹੇ ਆ। ਕਹਿੰਦੇ ਕਰਨਾ ਸਭ ਕੁਝ ਗੁਰੂ ਨੇ ਆ, ਵਡਿਆਈਆਂ ਇਸ ਬੁੱਢੇ ਦੀ ਝੋਲੀ ਵਿੱਚ ਪਾ ਦਿੱਤੀਆਂ। ਉਸ ਵੇਲੇ ਬਾਬਾ ਬੁੱਢਾ ਸਾਹਿਬ ਜੀ ਨੇ ਗੰਢਾ ਭੰਨਿਆ ਮੁੱਕੀ ਮਾਰ ਕੇ ਤੇ ਸ਼ਬਦ ਵਰਤਿਆ, "ਮਾਤਾ ਗੰਗਾ, ਤੁਮਰੇ ਗ੍ਰਹਿ ਪ੍ਰਗਟੇਗੋ ਜੋਧਾ, ਜਿਨ ਕਾ ਬਲ ਗੁਣ ਕਿਨੇ ਨਾ ਸੋਧਾ।" ਜਦੋਂ ਮਾਤਾ ਗੰਗਾ ਜੀ ਹਾਜ਼ਰ ਹੋਏ, ਪ੍ਰਸ਼ਾਦਾ ਛਕਾਇਆ, ਬਾਬਾ ਬੁੱਢਾ ਸਾਹਿਬ ਜੀ ਨੇ ਮੁੱਕੀ ਮਾਰ ਕੇ ਗੰਢਾ ਭੰਨਦਿਆਂ ਕਿਹਾ ਸੀ, "ਮਾਤਾ ਗੰਗਾ ਜੀ, ਤੇਰੇ ਘਰ ਇਹੋ ਜਿਹਾ ਲਾਲ ਪ੍ਰਗਟ ਹੋਵੇਗਾ ਜਿਹਦੇ ਗੁਣਾਂ ਨੂੰ, ਜਿਹਦੇ ਬਲ ਨੂੰ ਕੋਈ ਕਥਨ ਨਹੀਂ ਕਰ ਸਕਦਾ। ਜਿਵੇਂ ਮੈਂ ਮੁੱਕੀ ਮਾਰ ਕੇ ਗੰਢਾ ਭੰਨਿਆ ਹੈ, ਮਾਤ ਗੰਗਾ, ਸਮਾਂ ਆਏਗਾ, ਤੇਰਾ ਪੁੱਤਰ ਵੱਡੇ ਵੱਡੇ ਮੁਗਲਾਂ ਦੇ ਸਿਰ ਭੰਨ ਦਿਆ ਕਰੇਗਾ।" ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਤੇਰਾ ਪੁੱਤਰ ਦਲ ਭੰਜਨ ਗੁਰ ਸੂਰਮਾ, ਬੜ ਜੋਧਾ ਬਹੁ ਪਰਉਪਕਾਰੀ। ਭਾਈ ਗੁਰਦਾਸ ਜੀ ਨੇ ਵੀ ਸ਼ਬਦ ਵਰਤਿਆ, ਵੱਡੇ ਵੱਡੇ ਦਲਾਂ ਨੂੰ ਭੰਨਣ ਵਾਲੇ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਜਦੋਂ ਵਰ ਦਿੱਤਾ ਨਾ, ਤੇ ਗੁਰੂ ਪਿਆਰਿਓ, ਮਾਤਾ ਗੰਗਾ ਜੀ ਬੜੇ ਖੁਸ਼ ਹੋਏ, ਬੜੇ ਖੁਸ਼। ਬਾਬਾ ਬੁੱਢਾ ਸਾਹਿਬ ਜੀ ਨੇ ਬਚਨ ਕਰ ਦਿੱਤਾ। ਬਾਣੀ ਕਹਿੰਦੀ ਆ, ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਜੋ ਗੁਰੂ ਦਾ ਦਾਸ ਵਾਹਿਗੁਰੂ ਦਾ ਮੁਖ ਤੋਂ ਬੋਲਦਾ, ਇੱਥੇ ਵੀ ਸੱਚ ਤੇ ਉੱਥੇ ਵੀ ਸੱਚ ਹੁੰਦਾ ਜੀ। ਬਚਨ ਹੋਇਆ, ਕਹਿੰਦੇ ਨੇ ਉਸ ਵੇਲੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਉਦਰ ਵਿੱਚ ਆਉਣਾ ਹੋਇਆ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਦੇਖਿਆ ਵੀ ਪ੍ਰਿਥੀ ਚੰਦ ਬੜਾ ਵੈਰ ਕਰਦਾ ਹੈ, ਇਹਦੇ ਤੋਂ ਪਾਸਾ ਵੱਟ ਲੈਣਾ ਚੰਗਾ ਹੈ। ਮਹਾਰਾਜ ਨਾ ਅੰਮ੍ਰਿਤਸਰ ਤੋਂ ਦੂਰ ਇੱਕ ਨਗਰ ਵਿੱਚ ਮਹਾਰਾਜ ਨੇ ਉਸ ਵੇਲੇ ਕਹਿੰਦੇ ਜਾਣਾ ਚੰਗਾ ਸਮਝਿਆ, ਵਡਾਲੀ ਨਗਰ, ਵਡਾਲੀ ਨਗਰ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ। ਮਹਾਰਾਜ ਆਪਣੇ ਪਰਿਵਾਰ ਨੂੰ ਲੈ ਕੇ ਨਾ ਸ੍ਰੀ ਦਰਬਾਰ ਸਾਹਿਬ ਜੀ ਦੇ ਵਿੱਚੋਂ ਤੇ ਮਹਾਰਾਜ ਵਡਾਲੀ ਨਗਰ ਆ ਗਏ। ਪ੍ਰਿਥੀ ਚੰਦ ਤੋਂ ਦੂਰ ਹੋ ਗਏ ਥੋੜ੍ਹਾ ਜਿਹਾ। ਵਡਾਲੀ ਨਗਰ ਆਏ ਤੇ ਇਸ ਵਡਾਲੀ ਨਗਰ ਦੇ ਵਿੱਚ ਅੱਜ ਦੇ ਸ਼ੁਭ ਦਿਹਾੜੇ 1595 ਨੂੰ ਮਾਤਾ ਗੰਗਾ ਜੀ ਦੇ ਉਦਰ ਵਿੱਚੋਂ ਮਾਤਾ ਗੰਗਾ ਜੀ ਨੇ ਹੋਣਹਾਰ ਬਾਲਕ ਨੂੰ ਜਨਮ ਦਿੱਤਾ। ਮਾਤਾ ਗੰਗਾ ਜੀ ਦੀ ਕੁੱਖ ਵਿੱਚੋਂ ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਘਰ 1595 ਨੂੰ ਗੁਰੂ ਪਿਆਰਿਓ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਆਉਣਾ ਹੋਇਆ। ਮਹਾਰਾਜ ਜੀ ਨੇ ਪ੍ਰਕਾਸ਼ ਧਾਰਿਆ, ਘਰ ਵਿੱਚ ਬੜੀਆਂ ਖੁਸ਼ੀਆਂ। ਗੁਰੂ ਪਿਆਰਿਓ, ਜਿਹੜੇ ਮੰਗਤੇ ਮੰਗਣ ਵਾਲੇ ਆਉਂਦੇ ਨੇ, ਵਧਾਈਆਂ ਦੇਣ ਆਉਂਦੇ ਨੇ, ਉਹਨਾਂ ਨੂੰ ਝੋਲੀਆਂ ਭਰ ਭਰ ਕੇ ਦਾਨ ਦਿੱਤਾ, ਮਠਿਆਈਆਂ ਵੰਡੀਆਂ, ਬਸਤਰ ਦਿੱਤੇ, ਅਨਾਜ ਦਿੱਤਾ। ਸੰਗਤਾਂ ਬੜੀ ਖੁਸ਼ੀ ਮਨਾਈ, ਗੁਰੂ ਹਰਗੋਬਿੰਦ ਸਾਹਿਬ ਜੀ ਆਏ ਆ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਘਰ ਪੁੱਤਰ ਆਇਆ। ਤੇ ਜਦੋਂ ਮਹਾਰਾਜ ਨੂੰ ਪੁੱਤਰ ਦੀ ਦਾਤ ਮਿਲੀ ਨਾ, ਤੇ ਉਹ ਸ਼ਬਦ ਮਹਾਰਾਜ ਨੇ ਇੱਕ ਉਚਾਰਨ ਕੀਤਾ ਸੀ ਪਿਆਰਿਓ, ਸੋਰਠ ਮਹੱਲਾ ਪੰਜਵਾਂ, 628 ਅੰਗ ਤੇ। ਸੋਰਠ ਮਹੱਲਾ ਪੰਜਵਾਂ, ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ, ਅਨੰਦ ਕਰੇ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ, ਸੰਤੋ ਸੁਖ ਹੋਆ ਸਭ ਥਾਈ, ਪੂਰਨ ਪੁਰਖ ਪਾਰ ਬ੍ਰਹਮ ਸੁਆਮੀ। ਇਸ ਤਰੀਕੇ ਦੇ ਨਾਲ ਸ਼ਬਦ ਮਹਾਰਾਜ ਨੇ ਉਚਾਰਨ ਕੀਤਾ। ਸੰਤੋ ਸੁਖ ਹੋਆ ਸਭ ਥਾਈ, ਪਾਰ ਬ੍ਰਹਮ ਪੂਰਨ ਬ੍ਰਹਮ। ਗੁਰੂ ਪਿਆਰਿਓ, ਸ਼ਬਦ ਉਚਾਰਨ ਕੀਤਾ ਖੁਸ਼ੀ ਦੇ ਵਿੱਚ ਕਿ ਪਰਮਾਤਮਾ ਨੇ ਸਾਨੂੰ ਪੁੱਤਰ ਬਖਸ਼ਿਸ਼ ਕੀਤਾ ਹੈ, ਸਾਡੇ ਘਰ ਪੁੱਤਰ ਆਇਆ ਹੈ, ਸਾਡੇ ਘਰ ਪੁੱਤਰ ਦੀ ਆਮਦ ਹੋਈ ਆ। ਤੇ ਜਦੋਂ ਪੁੱਤਰ ਦਾ ਆਉਣਾ ਹੋਇਆ ਨਾ, ਪ੍ਰਿਥੀ ਚੰਦ ਨੂੰ ਖਬਰ ਮਿਲੀ ਵੀ ਗੁਰੂ ਅਰਜਨ ਦੇਵ ਦੇ ਘਰ ਪੁੱਤਰ ਹੋਇਆ, ਤੇ ਸੜ ਬਲ ਗਿਆ, ਸੜ ਬਲ ਗਿਆ। ਫਿਰ ਕਹਿੰਦੇ ਨੇ ਉਹਨੇ ਪਹਿਲਾ ਵਾਰ ਕੀ ਕੀਤਾ? ਉਹਨੇ ਇੱਕ ਦਾਈ ਖਰੀਦੀ 200 ਰੁਪਈਏ ਵਿੱਚ, 200 ਰੁਪਈਏ ਦੇ ਵਿੱਚ ਦਾਈ ਖਰੀਦੀ। ਉਹਨੂੰ ਕਿਹਾ ਕਿ ਤੂੰ ਵਡਾਲੀ ਜਾ ਤੇ ਹਰਗੋਬਿੰਦ ਨੂੰ ਜ਼ਹਿਰ ਦੇ ਦੇ ਦੁੱਧ ਵਿੱਚ। ਉਹਨੇ ਦੁੱਧ ਤੇ ਜ਼ਹਿਰ ਲਾਇਆ ਤੇ ਉਹਨੇ ਗੁਰੂ ਹਰਗੋਬਿੰਦ ਸਾਹਿਬ ਨੂੰ ਦੁੱਧ ਚੁੰਘਾਉਣ ਦੀ ਕੋਸ਼ਿਸ਼ ਕੀਤੀ, ਦੁੱਧ ਦੇਣ ਦੀ ਕੋਸ਼ਿਸ਼ ਕੀਤੀ। ਜਦੋਂ ਉਹਨੇ ਦੁੱਧ ਲਾ ਕਰਕੇ, ਥਣਾਂ ਨੂੰ ਜ਼ਹਿਰ ਲਾ ਕੇ ਦੁੱਧ ਦੇਣ ਦੀ ਕੋਸ਼ਿਸ਼ ਕੀਤੀ ਨਾ, ਤੇ ਮਹਾਰਾਜ ਮੁਖ ਪਾਸੇ ਕਰ ਲਿਆ। ਉਹਨੇ ਮਹਾਰਾਜ ਦਾ ਮੁਖ ਫੜ ਕੇ ਨਾ, ਉਹਨੇ ਯਤਨ ਕੀਤਾ ਵੀ ਇਹਨੂੰ ਦੁੱਧ ਦੇਵਾਂ ਜ਼ਹਿਰ ਵਾਲਾ, ਪਰ ਮਹਾਰਾਜ ਨੇ ਦੁੱਧ ਵੱਲ ਮੁਖ ਕੀਤਾ ਹੀ ਨਹੀਂ। ਮਹਾਰਾਜ ਕਿਲਕਾਰੀਆਂ ਮਾਰਦੇ ਨੇ। ਆਵਾਜ਼ ਸੁਣੀ ਮਾਤਾ ਗੰਗਾ ਨੇ, ਦੌੜ ਕੇ ਆਏ, ਵੇਖਿਆ ਕਿ ਇੱਕ ਦਾਈ ਬੜੇ ਧੱਕੇ ਦੇ ਨਾਲ ਦੁੱਧ ਦੇਣ ਦੀ ਕੋਸ਼ਿਸ਼ ਕਰਦੀ ਪਈ ਆ। ਜਦੋਂ ਪਤਾ ਲੱਗਾ ਇਹ ਕੀ, ਪੁੱਛਿਆ ਮਾਤਾ ਗੰਗਾ ਨੇ, ਉਹਨੇ ਗੁਰੂ ਪਿਆਰਿਓ ਉਸ ਵੇਲੇ ਨਾ ਜ਼ਹਿਰ ਬੜਾ ਕਰੜਾ ਸੀ, ਉਹ ਜ਼ਹਿਰ ਨਾ ਉਹਨੂੰ ਚੜ੍ਹ ਗਿਆ। ਉਹਨੇ ਮਰਨ ਤੋਂ ਪਹਿਲਾਂ ਬੋਲ ਕਹੇ ਕਿ ਮਾਤਾ ਜੀ, ਮੇਰੇ ਤੋਂ ਪਾਪ ਹੋ ਗਿਆ, ਮੈਂ ਪ੍ਰਿਥੀ ਚੰਦ ਦੀ ਪ੍ਰੇਰੀ ਹੋਈ ਆਈ ਸੀ। ਪ੍ਰਿਥੀ ਚੰਦ ਨੇ ਮੈਨੂੰ 200 ਰੁਪਈਆ ਦਿੱਤਾ ਸੀ ਕਿ ਹਰਗੋਬਿੰਦ ਨੂੰ ਮਾਰ ਦੇ, ਪਰ ਬਾਲਕ ਨੇ ਦੁੱਧ ਨਹੀਂ ਲਿਆ, ਪਰ ਮੈਂ ਪਾਪ ਕਰ ਬੈਠੀ ਹਾਂ। ਕਹਿੰਦੇ ਨੇ ਉਸ ਵੇਲੇ ਜ਼ਹਿਰ ਚੜ੍ਹ ਗਿਆ ਤੇ ਉਹ ਮਰ ਗਈ ਸੀ। ਇਹ ਵੀ ਯਤਨ ਨਿਸਫਲ ਗਿਆ। ਫਿਰ ਜਦੋਂ ਇਹ ਵੀ ਯਤਨ ਫੇਲ ਹੋ ਗਿਆ, ਫਿਰ ਪ੍ਰਿਥੀ ਚੰਦ ਨੇ ਆਖਿਆ ਵੀ ਹੁਣ ਹੋਰ ਯਤਨ ਕਰਨਾ ਚਾਹੀਦਾ। ਫਿਰ ਉਹਨੇ ਇੱਕ ਸਪੇਰਾ ਖਰੀਦਿਆ, ਸੱਪ ਵਾਲਾ ਸਪੇਰਾ। ਉਹਨੂੰ ਕਿਹਾ, ਤੂੰ ਵਡਾਲੀ ਜਾ, ਉੱਥੇ ਜਾ ਕਰਕੇ ਤੂੰ ਸੱਪ ਵਿਖਾ ਸਾਰਿਆਂ ਨੂੰ, ਤੇ ਜਦੋਂ ਬਾਲਕ ਹਰਗੋਬਿੰਦ ਆਵੇਗਾ, ਸੱਪ ਉਹਦੇ ਵੱਲ ਛੱਡ ਦੇਵੀਂ, ਉਹਨੂੰ ਡੰਗ ਮਾਰ ਦੇਗਾ, ਉਹ ਖਤਮ ਹੋ ਜਾਏਗਾ। ਕਹਿੰਦੇ ਸਪੇਰਾ ਲਾਲਚ ਅਧੀਨ ਵਡਾਲੀ ਨਗਰ ਵਿੱਚ ਆਇਆ ਤੇ ਉੱਥੇ ਆ ਕਰਕੇ ਨਾ ਉਹਨੇ ਸੱਪ ਛੱਡਿਆ। ਲੋਕ ਇਕੱਠੇ ਹੋ ਗਏ, ਸੱਪ ਛੱਡਿਆ ਤੇ ਮਾਤਾ ਗੰਗਾ ਜੀ ਆਪਣੇ ਲਾਲ ਨੂੰ ਵੀ ਲੈ ਕੇ ਆਏ ਵੀ ਆ ਜਾ, ਸੱਪ ਵਿਖਾਉਣੀ ਆ। ਤੇ ਗੁਰੂ ਪਿਆਰਿਓ, ਜਦੋਂ ਲਾਲ ਆਇਆ, ਗੁਰੂ ਹਰਗੋਬਿੰਦ ਸਾਹਿਬ ਆਏ ਨਾ, ਤੇ ਸੱਪ ਜਦੋਂ ਗੁਰੂ ਹਰਗੋਬਿੰਦ ਸਾਹਿਬ ਵੱਲ ਆਇਆ, ਜ਼ਹਿਰੀਲਾ ਨਾਗ, ਤੇ ਕਹਿੰਦੇ ਨੇ ਦੇਖੋ 4 ਸਾਲ ਦੇ ਨੇ ਗੁਰੂ ਹਰਗੋਬਿੰਦ ਸਾਹਿਬ, ਜਦੋਂ ਮਹਾਰਾਜ ਵੱਲ ਆਇਆ ਤੇ ਮਹਾਰਾਜ ਨੇ ਸੱਪ ਦੀ ਸਿਰੀ ਘੁੱਟ ਕੇ ਫੜ ਲਈ, ਐਨੀ ਜ਼ੋਰ ਦੀ ਉਹਨੂੰ ਨੱਪਿਆ ਕਿ ਸੱਪ ਦੇ ਮੂੰਹ ਵਿੱਚੋਂ ਖੂਨ ਨਿਕਲ ਆਇਆ। ਆਖੋ ਸਤਨਾਮ। ਸੱਪ ਨੂੰ ਗੁਰੂ ਪਿਆਰਿਓ ਇੰਨਾ ਕੁ ਨੱਪਿਆ ਕਿ ਸੱਪ ਦੇ ਸਾਹ ਮੁੱਕ ਗਏ, ਸੱਪ ਮਰ ਗਿਆ। ਮਹਾਰਾਜ ਨੇ ਹੱਥਾਂ ਵਿੱਚ ਘੁੱਟ ਕੇ ਸੱਪ ਨੂੰ ਮਾਰ ਦਿੱਤਾ। ਇਹ ਵੀ ਯਤਨ ਨਿਸਫਲ ਹੋ ਗਿਆ।
ਫਿਰ ਮਹਾਰਾਜ ਅੰਮ੍ਰਿਤਸਰ ਸਾਹਿਬ ਆਏ, ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ। ਫਿਰ ਮਹਾਰਾਜ ਨੇ ਪਰਿਵਾਰ ਨੂੰ ਸੱਦਿਆ ਕਿ ਹੁਣ ਸਾਨੂੰ ਅੰਮ੍ਰਿਤਸਰ ਸਾਹਿਬ ਆ ਜਾਣਾ ਚਾਹੀਦਾ ਵਡਾਲੀ ਨੂੰ ਛੱਡ ਕੇ। ਮਾਤਾ ਗੰਗਾ ਜੀ ਆਪਣੇ ਸਾਹਿਬਜ਼ਾਦੇ ਨੂੰ ਲੈ ਕਰਕੇ ਅੰਮ੍ਰਿਤਸਰ ਸਾਹਿਬ ਆ ਗਏ। ਇੱਥੇ ਕਹਿੰਦੇ ਨੇ ਇਹਨੇ ਫਿਰ ਯਤਨ ਕੀਤਾ ਵੀ ਮੈਨੂੰ ਫਿਰ ਯਤਨ ਕਰਨਾ ਚਾਹੀਦਾ। ਇੱਕ ਬ੍ਰਾਹਮਣ ਰਸੋਈਆ ਖਰੀਦਿਆ, ਉਹਨੂੰ ਕਿਹਾ ਵੀ ਤੂੰ ਹਰਗੋਬਿੰਦ ਨੂੰ ਦਹੀਂ ਵਿੱਚ ਜ਼ਹਿਰ ਪਾ ਦੇ। ਉਹਨੇ ਗੁਰੂ ਪਿਆਰਿਓ ਦਹੀਂ ਵਿੱਚ ਜ਼ਹਿਰ ਪਾਇਆ ਤੇ 4 ਸਾਲ ਦੇ ਨੇ ਗੁਰੂ ਹਰਗੋਬਿੰਦ ਸਾਹਿਬ। ਜਦੋਂ ਦਹੀਂ ਖਵਾਉਣ ਲੱਗਾ ਤੇ ਮਹਾਰਾਜ ਨੇ ਦਹੀਂ ਨਹੀਂ ਖਾਧਾ। ਬੜੇ ਯਤਨ ਕੀਤੇ। ਉਤੋਂ ਮਾਤਾ ਗੰਗਾ ਜੀ ਆ ਗਏ, ਪਤਾ ਲੱਗਾ, ਕਹਿੰਦੇ ਨੇ ਬ੍ਰਾਹਮਣ ਨੂੰ ਸੂਲ ਹੋ ਗਿਆ ਤੇ ਜਿਹੜਾ ਦਹੀਂ ਸੀ ਜਦੋਂ ਕੁੱਤੇ ਨੂੰ ਪਾਇਆ ਤੇ ਕੁੱਤਾ ਮਰ ਗਿਆ। ਪਾਜ ਖੁੱਲ੍ਹ ਗਿਆ ਕਿ ਸਾਡੇ ਭਰਾ ਪ੍ਰਿਥੀ ਚੰਦ ਨੇ ਤੀਜਾ ਵਾਰ ਕੀਤਾ ਹੈ। ਗੁਰੂ ਪਿਆਰਿਓ, ਮਹਾਰਾਜ ਕਹਿੰਦੇ ਨੇ, ਦੁਸ਼ਟ ਬ੍ਰਾਹਮਣ ਮੂਆ ਹੋਏ ਕੈ ਸੂਲ। ਕਹਿੰਦੇ ਨੇ ਜਿਹੜਾ ਬ੍ਰਾਹਮਣ ਸੀ ਨਾ, ਉਹ ਸੂਲ ਹੋ ਕੇ ਮਰ ਗਿਆ ਸੀ। ਇਸ ਤਰੀਕੇ ਨਾਲ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਪ੍ਰਿਥੀ ਚੰਦ ਨੇ ਬੜੇ ਵਾਰ ਕੀਤੇ, ਪਰ ਮਹਾਰਾਜ ਦਾ ਕੁਝ ਨਹੀਂ ਵਿਗਾੜ ਸਕਿਆ। ਫਿਰ ਜਦੋਂ ਇੱਥੇ ਆਏ ਅੰਮ੍ਰਿਤਸਰ ਸਾਹਿਬ, ਮਹਾਰਾਜ ਨੂੰ ਬੁਖਾਰ ਹੋ ਗਿਆ, ਸੀਤਲਾ ਨਿਕਲ ਆਈ ਤੇ ਕਈਆਂ ਨੇ ਕਿਹਾ, ਮਹਾਰਾਜ ਮੰਦਰ ਵਿੱਚ ਲੈ ਕੇ ਜਾਓ, ਸੀਤਲਾ ਦੀ ਪੂਜਾ ਕਰੋ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਿਤਾ ਗੁਰੂ ਅਰਜਨ ਦੇਵ ਨੇ ਆਖਿਆ ਸੀ, ਨਹੀਂ ਭਾਈ, ਅਸੀਂ ਸੀਤਲਾ ਦੀ ਪੂਜਾ ਨਹੀਂ ਕਰਨੀ, ਅਸੀਂ ਅਕਾਲ ਪੁਰਖ ਦੀ ਪੂਜਾ ਕਰਨੀ ਆ, ਉਹਦੀ ਆਰਾਧਨਾ ਕਰਨੀ ਆ। ਤੇ ਜਦੋਂ ਠੀਕ ਹੋ ਗਏ, ਉਦੋਂ ਸ਼ਬਦ ਉਚਾਰਿਆ ਸੀ, ਸੀਤਲਾ ਤੇ ਰਾਖਿਆ ਬਿਹਾਰੀ, ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ। ਕਿ ਸੀਤਲਾ ਤੋਂ ਪ੍ਰਮਾਤਮਾ ਨੇ ਰੱਖ ਲਿਆ ਹੈ, ਤਾਪ ਤੋਂ ਪ੍ਰਮਾਤਮਾ ਨੇ ਰੱਖ ਲਿਆ ਹੈ। ਇਸ ਤਰੀਕੇ ਦੇ ਨਾਲ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਬੜੇ ਮਹਾਨ ਯੋਧੇ ਹੋਏ ਨੇ, ਜਿਨ੍ਹਾਂ ਨੇ ਦੋ ਤਲਵਾਰਾਂ ਧਾਰਨ ਕੀਤੀਆਂ ਤੇ ਵੱਡੇ ਵੱਡੇ ਵੈਰੀਆਂ ਦੇ ਵੀ ਸਿਰ ਭੰਨ ਦਿੱਤੇ ਸੀ। ਅੱਜ ਦੇ ਦਿਨ ਮਹਾਰਾਜ ਜੀ ਦਾ ਪ੍ਰਕਾਸ਼ ਗੁਰੂ ਕੀ ਵਡਾਲੀ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਮਾਤਾ ਗੰਗਾ ਜੀ ਦੇ ਉਦਰ ਵਿੱਚੋਂ ਤੇ ਧੰਨ ਸਤਿਕਾਰਯੋਗ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਘਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸਾਰੀਆਂ ਸੰਗਤਾਂ ਨੂੰ ਭਾਈ ਲੱਖ ਲੱਖ ਵਧਾਈਆਂ ਹੋਣ। ਸਤਿਗੁਰੂ ਰਹਿਮਤ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।